ਦੋਸਤੋ, ਵਾਇਰਲੈਸ ਬਾਰੇ ਤਾਂ ਤੁਸੀਂ ਜਾਣਦੇ ਹੋ ਕਿ ਵਾਇਰਲੈਸ ਸਿਸਟਮ ਕੀ ਹੁੰਦਾ ਹੈ, ਉਹਦੀ ਵਰਤੋਂ ਫੌਜ ਦੇ ਵਿੱਚ ਅਰਧ ਸੈਨਿਕ ਬਲ ਜਿਹੜੇ ਹੈਗੇ ਆ ਜਾਂ ਪੁਲਿਸ ਵਾਲੇ ਉਹ ਕਿਵੇਂ ਕਰਦੇ ਆ, ਵਾਇਰਲੈਸ ਸਿਸਟਮ ਬਾਰੇ ਤੁਸੀਂ ਸਾਰਾ ਜਾਣਦੇ ਹੋ। ਇਹਦੇ ਨਾਲ ਹੀ ਟੈਲੀਗ੍ਰਾਫ ਸਿਸਟਮ ਜਿਹੜਾ ਡਾਕਖਾਨਿਆਂ ਦੇ ਵਿੱਚ ਹੁੰਦਾ ਸੀ, ਕਿਸੇ ਵੇਲੇ ਆਪਾਂ ਟੈਲੀਗ੍ਰਾਮ ਕਰਦੇ ਸੀ, ਟੈਲੀਗ੍ਰਾਫ ਸਿਸਟਮ ਹੈ, ਉਹਦੇ ਬਾਰੇ ਵੀ ਆਪਾਂ ਜਾਣਦੇ ਹਾਂ। ਤੇ ਰੇਡੀਓ, ਜਿਹਦੇ ਤੇ ਅਸੀਂ ਖਬਰਾਂ ਵੀ ਸੁਣੀਆਂ, ਗੀਤ ਵੀ ਸੁਣੇ ਤੇ ਉਹਦਾ ਵੱਡਾ ਸਾਰਾ ਐਂਟੀਨਾ ਤਾਰ ਜਿਹੀ ਤਾਂਹ ਨੂੰ ਕੱਢ ਕੇ ਉਹਦਾ ਅਸੀਂ ਆਨੰਦ ਮਾਣਿਆ ਸਾਰਿਆਂ ਨੇ। ਰੇਡੀਓ ਦਾ ਇੱਕ ਯੁੱਗ ਹੁੰਦਾ ਸੀ। ਪਰ ਇਹ ਰੇਡੀਓ, ਇਹ ਟੈਲੀਗ੍ਰਾਫ, ਇਹ ਵਾਇਰਲੈਸ ਸਿਸਟਮ ਸੀ ਜਿਹੜਾ, ਉਹ ਚੱਲਦਾ ਕਿਵੇਂ ਸੀਗਾ? ਇਹ ਚੱਲਦਾ ਸੀ, ਆਪਾਂ ਸਾਰੇ ਜਾਣਦੇ ਹਾਂ ਕਿ ਇਲੈਕਟ੍ਰੋ ਮੈਗਨੈਟਿਕ ਵੇਵਜ਼ ਜਿਹੜੀਆਂ ਹੁੰਦੀਆਂ ਨੇ ਤੇ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਬਿਜਲਈ ਚੁੰਬਕੀ ਤਰੰਗਾਂ ਕਹਿੰਦੇ ਹਾਂ, ਉਹਨਾਂ ਦੇ ਆਸਰੇ ਇਹ ਚੱਲਦਾ ਸੀ। ਤਾਂ ਇਹ ਬਿਜਲਈ ਚੁੰਬਕੀ ਤਰੰਗਾਂ ਸੀ ਜਿਹੜੀਆਂ, ਇਹਨਾਂ ਦੇ ਉੱਤੇ ਖੋਜ ਕਿਹਨੇ ਕੀਤੀ, ਰਿਸਰਚ ਕਿਹਨੇ ਕੀਤੀ, ਕਿਹਨੇ ਇੰਨਾ ਮੱਥਾ ਮਾਰ ਕੇ ਉਹੋ ਜਿਹਾ ਇੱਕ ਵਿਗਿਆਨ ਦੀ ਜਿਹੜੀ ਇਹ ਵਿਲੱਖਣ ਕਾਢ ਹੈ, ਜਿਹੜੀ ਮਨੁੱਖ ਦੇ ਭਲੇ ਦੀ ਕਾਢ ਸੀ ਜਿਹੜੀ ਇਹ ਕੀਤੀ ਹੈ, ਉਸ ਵਿਗਿਆਨੀ ਦਾ ਨਾਂ ਹੈ ਜੀ ਮਾਰਕੋਨੀ। ਜੀ ਮਾਰਕੋਨੀ ਜਿਹੜਾ ਸੀਗਾ, ਇਹ ਇਟਲੀ ਦਾ ਜੰਮਪਲ ਸੀ ਤੇ ਬਲੋਗਨਾ ਪਿੰਡ ਦੇ ਵਿੱਚ, ਇਟਲੀ ਦੇਸ਼ ਦੇ ਵਿੱਚ ਇਹਦਾ ਜਨਮ ਹੋਇਆ ਸੀਗਾ ਤੇ ਉੱਥੇ ਹੀ 20 ਜੁਲਾਈ ਨੂੰ 1937 ਦੇ ਵਿੱਚ ਰੋਮ ਸ਼ਹਿਰ ਦੇ ਅੰਦਰ ਇਹਦੀ ਮੌਤ ਹੋਈ ਸੀ। ਤੇ ਜੀ ਮਾਰਕੋਨੀ ਸੀ ਜਿਹੜਾ, ਇਹਦੇ ਬਾਪ ਸੀ ਜਿਹੜੇ ਉਹ ਇਟਾਲੀਅਨ ਸੀਗੇ ਤੇ ਇਹਨਾਂ ਦੀ ਮਾਂ ਸੀ ਜਿਹੜੀ ਉਹ ਆਇਰਿਸ਼ ਲੇਡੀ ਸੀ। ਤਾਂ ਇਹਨਾਂ ਜੋੜੀ ਦੀ ਕੁੱਖੋਂ ਇਸ ਵਿਗਿਆਨੀ ਨੇ ਜਦੋਂ ਜਨਮ ਲਿਆ, ਪਾਲਣ ਪੋਸ਼ਣ ਹੋਇਆ ਤੇ ਵੱਡਾ ਹੋ ਕੇ ਇਹ ਖੋਜੀ, ਵਿਦਵਾਨ, ਵਿਗਿਆਨੀ ਬਣਿਆ ਤੇ ਇਸ ਨੇ ਆਪਣੀ ਜ਼ਿੰਦਗੀ ਦੇ 50 ਸਾਲ ਆਪਣੀ ਇਸ ਖੋਜ ਦੇ ਉੱਤੇ ਲਗਾਤਾਰ, ਬਿਜਲਈ ਚੁੰਬਕੀ ਜਿਹੜੀਆਂ ਤਰੰਗਾਂ ਨੇ ਇਹਦੇ ਉੱਤੇ ਲਗਾਤਾਰ ਖੋਜ ਕਰਦਿਆਂ, ਤਪੱਸਿਆ ਕਰਦਿਆਂ ਇਹਨੇ ਜਿਹੜੀ ਆ ਕਮਾਲ ਦੀ ਖੋਜ, ਜਿਹੜੀ ਕਾਢ ਹੈ, ਉਹ ਸਾਨੂੰ ਕੱਢ ਕੇ ਦਿੱਤੀ ਹੈ। ਮੈਂ ਇਹਨਾਂ ਨੂੰ ਤਪਸਵੀ ਸ਼ਬਦ ਵਰਤ ਰਿਹਾ। ਤਪਸਵੀ ਮੈਂ ਤਾਂ ਕਹਿਣਾ, ਸਾਡੇ ਸਮਾਜ ਦੇ ਵਿੱਚ ਤਪੱਸਿਆ ਸ਼ਬਦ ਹੈ ਜਿਹੜੀ, ਉਹ ਕੁਛ ਇਹੋ ਜਿਹੇ ਲੋਕਾਂ ਲਈ ਰਿਜ਼ਰਵ ਹੋ ਗਈ ਹੈ ਵੀ ਜਿਹੜੇ ਬੈਠ ਕੇ ਕੋਈ ਰੱਬ ਦਾ ਨਾਂ ਲੈਂਦੇ ਹੋਣ, ਮਾਲਾ ਫੇਰਦੇ ਹੋਣ, ਵੀ ਇਹ ਤਪਸਵੀ ਨੇ, ਇਹਨਾਂ ਨੇ ਤਪੱਸਿਆ ਕੀਤੀ ਹੈ। ਪਰ ਮਨੁੱਖ ਦੇ ਭਲੇ ਦੀਆਂ ਜਿਹੜੀਆਂ ਖੋਜਾਂ ਸਾਡੇ ਵਿਗਿਆਨੀਆਂ ਨੇ ਕੀਤੀਆਂ, ਕਿਉਂਕਿ ਵਿਗਿਆਨੀ ਲੋਕ ਜਿਹੜੇ ਹੁੰਦੇ ਆ, ਉਹ ਲੋਕ ਹੁੰਦੇ ਆ, ਇਹਨਾਂ ਨੂੰ ਨਾ ਖਾਣ ਦੀ, ਨਾ ਨਹਾਉਣ ਦੀ, ਨਾ ਸੌਣ ਦੀ, ਨਾ ਆਪਣੇ ਵਾਲ ਸਵਾਰਨ ਦੀ, ਨਾ ਕੱਪੜਿਆਂ ਦੀ ਕੋਈ ਇਹਨਾਂ ਨੂੰ ਗੌਰ ਨਹੀਂ ਇਹ ਕਰਦੇ ਹੈਗੇ, ਕਿਉਂਕਿ ਇਹ ਧੁਨ ਦੇ, ਆਪਣੀ ਲਗਨ ਦੇ ਪੱਕੇ ਹੁੰਦੇ ਆ ਤੇ ਲਗਾਤਾਰ ਲਗਾਤਾਰ ਆਪਣੀ ਧੁਨ ਦੇ ਵਿੱਚ ਇਹ ਤੁਰੇ ਰਹਿੰਦੇ ਨੇ, ਆਪਣੀ ਖੋਜ ਦੇ ਉੱਤੇ ਲਗਾਤਾਰ ਕੰਮ ਕਰਦੇ ਰਹਿੰਦੇ ਆ। ਤਾਂ 1896 ਦੇ ਵਿੱਚ ਇਸ ਜੀ ਮਾਰਕੋਨੀ ਨੇ ਜਿਹੜੀ ਇਹ ਖੋਜ ਕੀਤੀ ਸੀ ਵਾਇਰਲੈਸ ਦੀ, ਟੈਲੀਗ੍ਰਾਫ ਦੀ ਤੇ ਰੇਡੀਓ ਦੀ, ਇਹ 1896 ਦਾ ਸਮਾਂ ਸੀ। ਤੇ 1896 ਦੇ ਵਿੱਚ ਇਹ ਲੰਡਨ ਗਿਆ ਤੇ ਉੱਥੇ ਜਾ ਕੇ 1909 ਦੇ ਵਿੱਚ ਇਹਨਾਂ ਨੂੰ ਫਿਜ਼ਿਕਸ ਦੇ ਖੇਤਰ ਦੇ ਵਿੱਚ, ਜਿਹਨੂੰ ਅਸੀਂ ਭੌਤਿਕ ਵਿਗਿਆਨ ਕਹਿੰਦੇ ਹਾਂ, ਕਿਉਂਕਿ ਭੌਤਿਕ ਵਿਗਿਆਨੀ ਸੀਗਾ, ਇਹਨਾਂ ਨੂੰ 1909 ਦੇ ਵਿੱਚ ਨੋਬਲ ਪੁਰਸਕਾਰ ਸੀ ਜਿਹੜਾ, ਉਹ ਵੀ ਮਿਲਿਆ ਸੀਗਾ, ਜਿਹੜਾ ਬਹੁਤ ਵੱਡਾ ਇਨਾਮ ਹੈ, ਸੰਸਾਰ ਪੱਧਰ ਦਾ ਇਨਾਮ ਹੈ। ਤਾਂ ਇਹ ਨੋਬਲ ਪੁਰਸਕਾਰ ਪ੍ਰਾਪਤ ਕਰਨ ਤੋਂ ਬਾਅਦ ਲਗਾਤਾਰ ਆਪਣੇ ਖੇਤਰ ਦੇ ਵਿੱਚ ਖੋਜ ਕਰਦਾ ਰਿਹਾ, ਡਟਿਆ ਰਿਹਾ। ਤਾਂ 1910 ਦੇ ਵਿੱਚ ਇਹਨੇ ਖੋਜ ਕਰਕੇ ਜਿਹੜੇ ਸੀ ਆਪਣਾ ਮੀਲ ਪੱਥਰ ਇੱਕ ਗੱਡ ਦਿੱਤਾ। ਇਹਨੇ ਆਇਰਲੈਂਡ ਤੋਂ ਲੈ ਕੇ ਅਰਜਨਟਾਈਨਾ ਦੇ ਵਿਚਕਾਰ ਹੈ ਜਿਹੜੀ ਪਹਿਲੀ ਰੇਡੀਓ ਦੇ ਉੱਤੇ ਜਿਹੜੀ ਗੱਲਬਾਤ ਸੀ, ਉਹ ਕਰਵਾ ਦਿੱਤੀ ਸੀ। ਇਹ 1910 ਦੇ ਵਿੱਚ ਇਹਦੀ ਪਹਿਲੀ ਪ੍ਰਾਪਤੀ ਅਸੀਂ ਕਹਿ ਸਕਦੇ ਹਾਂ। ਉਸ ਤੋਂ ਬਾਅਦ 1916 ਦੇ ਵਿੱਚ ਇਹਨੇ ਸ਼ਾਰਟ ਰੇਡੀਓ ਵੇਵ ਜਿਹੜੇ ਹੁੰਦੇ ਹੈਗੇ, ਉਹਦੀ ਲੈਂਥ ਹੈ, ਉਹਦੀ ਲੈਂਥ ਦੇ ਉੱਤੇ ਕੰਮ ਕੀਤਾ। ਤੇ ਉਸ ਤੋਂ ਬਾਅਦ 1923 ਦੇ ਵਿੱਚ ਜਿਹੜੇ ਇਹਨੇ ਸਿਗਨਲ ਖੋਜੇ ਹੈਗੇ, ਉਹ ਸਿਗਨਲ ਦੀ ਖੋਜ ਕਰਨ ਤੇ ਇਹਨਾਂ ਨੇ 1400 ਮੀਲ ਤੱਕ ਜਿਹੜਾ ਸੀ ਮੈਸੇਜ ਭੇਜਣ ਦਾ ਜਿਹੜੀ ਖੋਜ ਹੈ ਜਿਹੜੀ ਉਹ ਕਰ ਲਈ ਸੀ ਤੇ ਪ੍ਰਾਪਤੀ ਕਰ ਲਈ ਸੀ। 1932 ਦੇ ਵਿੱਚ ਰੇਡੀਓ ਟੈਲੀਫੋਨ ਸਿਸਟਮ ਬਣਾਇਆ, ਜਿਹੜਾ ਰੇਡੀਓ ਟੈਲੀਫੋਨ ਸਿਸਟਮ ਹੈ, ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਟੈਲੀਫੋਨ ਸਿਸਟਮ ਸੀਗਾ ਜਿਹੜਾ ਰੇਡੀਓ, ਉਹ 1932 ਦੇ ਵਿੱਚ ਇਹਨਾਂ ਨੇ ਖੋਜ ਲਿਆ ਸੀਗਾ। ਤੇ ਘੱਟ ਲੰਬਾਈ ਵਾਲੀਆਂ ਜਿਹੜੀਆਂ ਵੇਵਜ਼ ਉਹ ਖੋਜੀਆਂ ਇਹਨਾਂ ਨੇ, ਤੇ ਘੱਟ ਲੰਬਾਈ ਵਾਲੀਆਂ ਜਿਹੜੀਆਂ ਵੇਵਜ਼ ਸੀਗੀਆਂ, ਜ਼ਿਆਦਾ ਦੂਰੀ ਤੱਕ ਸੁਨੇਹੇ ਕਿਵੇਂ ਪਹੁੰਚਾਉਣ ਇਹ, ਇਹਦੇ 'ਚ ਇਹ ਲਗਾਤਾਰ ਆਪਣੀਆਂ ਖੋਜਾਂ ਕਰਦਾ ਗਿਆ ਤੇ ਕਾਮਯਾਬ ਹੁੰਦਾ ਗਿਆ ਇਹ ਸਾਡਾ ਮਹਾਨ ਵਿਗਿਆਨੀ। ਤੇ ਕਈ ਤਰ੍ਹਾਂ ਦੇ ਇਹਨੇ ਅੰਟੀਨੇ ਜਿਹੜੇ ਹੈ ਉਹਨਾਂ ਦੀ ਖੋਜ ਕੀਤੀ, ਜਿਨ੍ਹਾਂ ਦਾ ਇੱਥੇ ਵਿਸਥਾਰ ਦੇ ਵਿੱਚ ਮੈਂ ਗੱਲ ਨਹੀਂ ਕਰ ਸਕੂੰਗਾ ਕਿਉਂਕਿ ਗੱਲ ਲੰਬੀ ਹੋ ਜਾਣੀ ਹੈ। ਤੇ ਕਈ ਤਰ੍ਹਾਂ ਦੇ ਜਿਹੜੇ ਅੰਟੀਨੇ ਇਹਨਾਂ ਨੇ ਖੋਜੇ ਤੇ ਵੱਧ ਤੋਂ ਵੱਧ ਦੂਰੀ ਤੱਕ ਸੁਨੇਹੇ ਭੇਜਣ ਦਾ ਜਿਹੜਾ ਇਹਨਾਂ ਨੇ ਖੋਜ ਕਰਕੇ ਲੋਕਾਂ ਨੂੰ ਇਹ ਖੋਜ ਹੈ ਜਿਹੜੀ ਆਪਣੀ ਸਮਰਪਿਤ ਕਰ ਦਿੱਤੀ ਸੀ ਤੇ ਆਪਣੇ ਨਾਂ ਪੇਟੈਂਟ ਵੀ ਕਰਾਈ ਇਹਨਾਂ ਨੇ। ਤਾਂ ਪਹਿਲਾ ਪੋਸਟ ਆਫਿਸ ਜਿਹੜਾ ਇੰਗਲੈਂਡ ਦੇ ਵਿੱਚ ਬਣਿਆ, ਉਹਦਾ ਜਿਹੜਾ ਸੀ ਕੰਟਰੈਕਟ ਸੀ, ਉਹ ਵੀ ਇਸ ਵਿਗਿਆਨੀ ਨੂੰ ਮਿਲਿਆ ਸੀਗਾ। ਤਾਂ ਪਹਿਲੀ ਜਿਹੜੀ ਵਰਲਡ ਵਾਰ ਜਿਹਨੂੰ ਅਸੀਂ ਕਹਿੰਦੇ ਹਾਂ ਸੰਸਾਰ ਜੰਗ ਜਿਹੜੀ ਹੋਈ ਸੀ, ਉਹ ਸੰਸਾਰ ਜੰਗ ਦੇ ਵਿੱਚ ਇਹਨਾਂ ਦੀ ਜਿਹੜੀ ਇਹ ਖੋਜ ਸੀਗੀ, ਇਸ ਖੋਜ ਦਾ ਜਾਣੀ ਇਹਨਾਂ ਨੇ ਜਿਹੜੀ ਖੋਜ ਕੀਤੀ ਸੀ, ਇਸ ਖੋਜ ਦੀ ਵਰਤੋਂ ਕੀਤੀ ਗਈ ਸੀਗੀ। ਉਹਦੇ ਵਿੱਚ ਇਹ ਵਾਇਰਲੈਸ ਸਿਸਟਮ ਦੀ ਵਰਤੋਂ ਕੀਤੀ ਗਈ, ਟੈਲੀਗ੍ਰਾਮ ਜਿਹੜੀ ਟੈਲੀਗ੍ਰਾਫ ਸੀ ਇਹ ਸਿਸਟਮ, ਤੇ ਰੇਡੀਓ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਰੇਡੀਓ ਘਰ ਘਰ ਦਾ ਸ਼ਿੰਗਾਰ ਰਿਹਾ। ਤਾਂ ਇਸ ਮਹਾਨ ਵਿਗਿਆਨੀ ਦਾ ਜਿਹੜਾ ਜਨਮ ਦਿਨ 25 ਅਪ੍ਰੈਲ ਨੂੰ ਹੁੰਦਾ ਹੈਗਾ, ਤਾਂ ਇਸ ਦਿਨ ਦੇ ਉੱਤੇ ਮੈਂ ਤੁਹਾਨੂੰ ਸਾਰਿਆਂ ਨੂੰ ਜਿੱਥੇ ਇਸ ਮਹਾਨ, ਮੈਂ ਇਹਨੂੰ ਸੰਤ ਕਹੂੰਗਾ ਕਿ ਜਿਨ੍ਹਾਂ ਨੇ ਤਪੱਸਿਆ ਕਰਕੇ ਸਾਨੂੰ ਇਹੋ ਜਿਹੀ ਖੋਜ ਕਰਕੇ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਮਨੁੱਖ ਦੇ ਭਲੇ ਵਾਸਤੇ ਐਡੀ ਵੱਡੀ ਤਪੱਸਿਆ ਕਰਕੇ, ਇੱਕ ਖੋਜ ਕਰਕੇ ਸਾਨੂੰ ਜਿਹੜਾ ਇਹ ਸੁੱਖ ਦਿੱਤਾ, ਐਡੀ ਵੱਡੀ ਕਾਢ ਖੋਜ ਕਰਕੇ ਦਿੱਤੀ ਹੈਗੀ, ਉਸ ਮਹਾਨ ਵਿਗਿਆਨੀ ਦਾ 25 ਅਪ੍ਰੈਲ ਨੂੰ ਜਨਮ ਦਿਨ ਹੈ। ਤੇ ਉਹਨਾਂ ਦੇ ਜਨਮ ਦਿਨ ਦੇ ਉੱਤੇ ਜਿੱਥੇ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਕਹਿਣਾ ਕਿ ਇਹ ਲੋਕ ਹੀ ਅਸਲ ਦੇ ਵਿੱਚ ਤਪਸਵੀ ਕਹਾਉਣ ਦੇ ਹੱਕਦਾਰ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਬਿਹਤਰੀਨ ਸਮਾਂ ਜਿਹੜਾ ਹੈਗਾ ਉਹ ਇਹਨਾਂ ਖੋਜਾਂ ਦੇ ਲੇਖੇ ਲਾਇਆ ਤੇ ਮਨੁੱਖ ਨੂੰ, ਮਨੁੱਖ ਦੀ ਜ਼ਿੰਦਗੀ ਨੂੰ ਸੁਖਾਲਾ ਕੀਤਾ ਹੈ। ਦੂਰ ਤੱਕ ਸੁਨੇਹੇ ਲਾਉਣ ਦੀ ਗੱਲ, ਖਬਰਾਂ ਦੀ ਗੱਲ, ਉਹ ਤੋਂ ਅਗਾਂਹ ਟੀਵੀ ਤੱਕ ਤੇ ਹੁਣ ਕਿੱਥੋਂ ਤੱਕ ਗੱਲ ਚਲੀ ਗਈ ਹੈ, ਇਹ ਇੱਕ ਲੰਬੀ ਕਹਾਣੀ ਹੈ। ਪਰ ਇੱਕ ਕਹਿੰਦੇ ਹੁੰਦੇ ਆ ਨਾ ਜਿਵੇਂ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਜਦੋਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਤਾਂ ਇਹੋ ਜਿਹੇ ਵਿਗਿਆਨੀਆਂ ਨੇ ਨਵੇਂ ਰਾਹ ਖੋਜੇ, ਨਵੇਂ ਰਾਹ ਬਣਾਏ ਤੇ ਮਨੁੱਖ ਦੀ ਜ਼ਿੰਦਗੀ ਨੂੰ ਸੁਖਾਲਾ ਕੀਤਾ। ਤਾਂ ਇਹੋ ਜਿਹੇ ਵਿਗਿਆਨੀਆਂ ਨੂੰ, ਸਾਇੰਟਿਸਟ ਨੇ ਜਿਹੜੇ ਸਾਡੇ, ਉਹਨਾਂ ਨੂੰ ਅਸੀਂ ਸਲਾਮ ਕਰਦੇ ਹਾਂ ਤੇ ਇਹਨਾਂ ਦੀਆਂ ਤਸਵੀਰਾਂ ਵੀ ਸਾਡੇ ਘਰਾਂ ਦੇ ਵਿੱਚ, ਲੈਬੋਰਟਰੀਆਂ ਦੇ ਵਿੱਚ ਲੱਗੀਆਂ ਹੋਣੀਆਂ ਚਾਹੀਦੀਆਂ, ਪਰ ਇਹਨਾਂ ਦੀਆਂ ਕਿਤੇ ਵੀ ਸਾਨੂੰ ਤਸਵੀਰਾਂ ਨਜ਼ਰ ਨਹੀਂ ਆਉਂਦੀਆਂ ਹੈਗੀਆਂ। ਅਸੀਂ ਹੋਰ ਤਸਵੀਰਾਂ ਤੇ ਲਾ ਲੈਂਦੇ ਹਾਂ ਕਈ ਕਿਸਮ ਦੀਆਂ, ਜਿਨ੍ਹਾਂ ਤੋਂ ਅਸੀਂ ਪ੍ਰਭਾਵਿਤ ਹੁੰਦੇ ਹਾਂ। ਬਿਨਾਂ ਸ਼ੱਕ ਦੇਸ਼ ਭਗਤਾਂ ਦੀਆਂ ਤਸਵੀਰਾਂ, ਆਜ਼ਾਦੀ ਘੁਲਾਟੀਆਂ ਦੀਆਂ ਤਸਵੀਰਾਂ ਲਾਓ ਬੜੀ ਖੁਸ਼ੀ ਨਾਲ, ਉਹਨਾਂ ਦੀ ਵੀ ਸਾਨੂੰ ਬਹੁਤ ਵੱਡੀ ਦੇਣ ਹੁੰਦੀ ਹੈ। ਹੋਰ ਮਹਾਨ ਲੋਕ ਹੈਗੇ ਨੇ, ਗੁਰੂਆਂ ਦੀਆਂ ਤਸਵੀਰਾਂ ਲਾਉਂਦੇ ਹਾਂ, ਲਾ ਸਕਦੇ ਹੋ, ਪਰ ਇਹਨਾਂ ਵਿਗਿਆਨੀਆਂ ਦੀਆਂ ਤਸਵੀਰਾਂ ਵੀ ਸਾਡੇ ਬੱਚਿਆਂ ਦੇ ਮਨਾਂ ਦੇ ਵਿੱਚ ਉਤਰਨੀਆਂ ਚਾਹੀਦੀਆਂ ਕਿ ਸਾਨੂੰ ਇਹੋ ਜਿਹੀਆਂ ਖੋਜਾਂ, ਇਹੋ ਜਿਹੀਆਂ ਕਾਢਾਂ ਸਾਡੀ ਜ਼ਿੰਦਗੀ ਦੇ ਵਿੱਚ ਇਨਕਲਾਬ ਲਿਆਉਣ ਵਾਲੀਆਂ ਗੱਲਾਂ ਨੇ ਇਹ ਤਕਨੀਕੀ ਇਨਕਲਾਬ। ਤਾਂ ਇਹ ਤਕਨੀਕੀ ਇਨਕਲਾਬ ਲਿਆਉਣ ਵਾਲੇ ਕੌਣ ਲੋਕ ਸੀਗੇ, ਉਹਨਾਂ ਨੂੰ ਅੱਜ ਅਸੀਂ ਸਲਾਮ ਵੀ ਕਰਦੇ ਹਾਂ ਤੇ ਇਹਨਾਂ ਨੂੰ ਯਾਦ ਕਰਨਾ ਵੀ ਬਣਦਾ ਹੈ। ਇਹਨਾਂ ਗੱਲਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਤੁਹਾਨੂੰ ਬੇਨਤੀ ਕਰਦਾ ਕਿ ਇਸ ਨੂੰ ਹੋਰ ਲੋਕਾਂ ਤੱਕ ਵੀ ਸ਼ੇਅਰ ਕਰ ਦਿਆ ਕਰੋ, ਤਾਂ ਜੋ ਇਹਨਾਂ ਵਿਗਿਆਨੀਆਂ ਦੀਆਂ ਕਾਢਾਂ ਤੇ ਖੋਜਾਂ ਤੋਂ ਅਸੀਂ ਇਹਨਾਂ ਦਾ ਆਨੰਦ ਤਾਂ ਮਾਣ ਰਹੇ ਹਾਂ ਤੇ ਇਹਨਾਂ ਤੋਂ ਜਾਣੂ ਵੀ ਹੋਈਏ, ਕਿਉਂਕਿ ਬਹੁਤਿਆਂ ਕੋਲੇ ਹੁਣ ਲੋਕਾਂ ਕੋਲੇ ਪੜ੍ਹਨ ਦਾ ਸਮਾਂ ਨਹੀਂ ਰਹਿ ਗਿਆ, ਜ਼ਿੰਦਗੀ ਫਾਸਟ ਲਾਈਫ ਬਣ ਗਈ ਹੈ, ਕਾਹਲ ਦੀ ਜ਼ਿੰਦਗੀ ਹੈ। ਤੇ ਇਹ ਛੋਟੀ ਜਿਹੀ ਮੇਰੀ ਗੱਲ ਹੈਗੀ, ਇਸ ਗੱਲ ਨੂੰ ਹੋਰ ਲੋਕਾਂ ਤੱਕ ਵੀ ਪਹੁੰਚਾ ਦਿਆ ਕਰੋ। ਇੰਨੀਆਂ ਬੇਨਤੀ ਕਰਦਾ ਹੋਇਆ ਮੈਂ ਤੁਹਾਡਾ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।